ਗੱਠਜੋੜ ਹੋਣਾ ਸੀ ਉਸ ਦੇ ਵਿੱਚ ਕਿੱਥੇ ਨਾ ਕਿੱਥੇ ਜੇ ਕੋਈ ਰੁਕਾਵਟ ਸੀ ਰਵਨੀਤ ਸਿੰਘ ਬਿੱਟੂ ਸੀਗੇ ਹੁਣ ਤੁਸੀਂ ਵਿਆਹ ਤੇ ਵੀ ਜਾਏ ਹੋ ਲੱਗਦਾ ਰੁਕਾਵਟ ਖਤਮ ਹੋ ਗਈ ਗੱਠਜੋੜ ਹੋਊਗਾ ਦੁਆਰਾ ਨਹੀਂ ਮੈਂ ਅਮੀ ਤੁਹਾਨੂੰ ਕਹਾ ਸਭ ਤੋਂ ਪੁਰਾਣਾ ਅਲਾਈਅੰਸ ਅਕਾਲੀ ਦਲੀ ਸੀ ਐਨਡੀਏ ਦਾ ਅਸੀਂ ਤਾਂ ਨਵੇਂ ਆਏ ਆ ਬੀਜੇਪੀ ਚ ਪਰ ਇਹਨਾਂ ਨੇ ਕੀ ਕੀਤਾ ਜਦੋਂ ਐਨ ਔਖਾ ਵੇਲਾ ਸੀ ਬੀਜੇਪੀ ਤੇ ਉਸ ਵੇਲੇ ਪਾਰਟੀ ਨੂੰ ਜਿਹੜਾ ਏ ਉਹ ਆਪਣੇ ਬੀਜੇਪੀ ਨੂੰ ਧੋਖਾ ਦਿੱਤਾ ਤੇ ਬੀਜੇਪੀ ਨੇ ਉਸ ਔਖੇ ਵੇਲੇ 117 ਇਲੈਕਸ਼ਨਾਂ ਲੜ ਲਈਆਂ ਜਦੋਂ ਛੱਡੇ ਆ ਸੀ ਉਸ ਵੇਲੇ ਅਸੀਂ ਤਾਂ 13 ਪਾਰਲੀਮੈਂਟ ਦੀਆਂ ਲੜ ਲਈਆਂ ਹੁਣ ਤੱਕ ਖੇੜ ਹੀ ਕੋਈ ਨਹੀਂ ਗਈ ਹੁਣ ਤਾਂ ਦੇਖੋ ਸਾਰੀਆਂ ਸਟੇਟਾਂ 'ਚ ਤੀਜੀ ਵਾਰੀ ਅਸੀਂ ਤਾਂ ਰੱਬ ਦੀ ਮਿਹਰ ਨਾਲ ਬਿਲਕੁਲ ਲੋਕਾਂ ਦੇ ਲਈ ਡਬਲ ਇੰਜਨ ਦੀ ਸਰਕਾਰ ਬੀਜੇਪੀ ਆਪਣੇ ਦਮ ਤੇ ਬਣਾਏਗੀ ਨਹੀਂ ਅਕਾਲੀ ਦਲ ਦੇ ਨਾਲ ਲੈ ਕੇ ਤਾਂ ਉਹੀ ਜੋ ਫਿਰ ਪਹਿਲਾਂ ਕਰਦੇ ਰਹੇ ਆ ਤਾਂ ਉਹੀ ਲੋਕ ਕਹਿਣਗੇ ਵੀ ਤੁਸੀਂ ਨਵਾਂ ਕੀ ਕਰੋਗੇ ਅਸੀਂ ਤਾਂ ਬੀਜੇਪੀ ਆਪਣੇ ਮੰਡਟ ਤੇ ਆ ਕੇ ਨਵੀਆਂ ਜਿਹੜੀਆਂ ਪੰਜਾਬ ਦੇ ਲਈ ਮਾਰਕੇ ਕੰਮ ਕਰਾਂਗੇ ਪੰਜਾਬ ਨੂੰ ਦੁਬਾਰਾ ਅਸਮਾਨ ਤੇ ਪਰਮਾਤਮਾ ਦੀ ਮਿਹਰ ਨਾਲ ਉਸ ਬਲੰਦੀਆਂ ਤੇ ਲੈ ਕੇ ਜਾਵਾਂਗੇ ਉਹ ਫਿਰ ਪਾਰਟੀ ਜਿਹੜੀ ਹੁੰਦੀ ਉਹ ਸਿੱਖਾਂ ਨਾਲ ਗੱਲ ਜੋੜ ਦਿੰਦੀ ਹੈ ਵੀ ਸਿੱਖਾਂ ਨੂੰ ਐ ਕਰਨਾ ਚਾਹੁੰਦੇ ਆ ਇਸ ਕਰਕੇ ਇਹ ਗੱਲਾਂ ਬੜੀਆਂ ਏ ਇਹਨਾਂ ਦੀਆਂ ਪਰ ਮੈਂ ਤੁਹਾਨੂੰ ਕਹੂੰਗਾ ਵੀ ਕਾਨੂੰਨ ਸਭ ਲਈ ਇੱਕਾ ਪਰ ਪੰਜਾਬ ਦੇ ਲਈ ਬੜੀਆਂ ਚੀਜ਼ਾਂ ਸੈਂਟਰ ਗਵਰਨਮੈਂਟ ਨੂੰ ਦੇਖਣੀਆਂ ਪੈਂਦੀਆਂ ਐ ਵੀ ਕੋਈ ਚੀਜ਼ ਐਸੀ ਨਾ ਹੋ ਜੇ ਜਿਹਦੇ ਨਾਲ ਸਾਡੇ ਸੈਂਟੀਮੈਂਟਸ ਨੇ ਇਹ ਪਟਕਾ ਦੇਣ ਮਿੰਟ 'ਚ ਕਿਸੇ ਬੋਲੀ ਦੀ ਗੱਲ ਆਈ ਆਈ ਵੀ ਨਹੀਂ ਨਹੀਂ ਲਾਤਾ ਜੀ ਪੰਜਾਬੀ ਖਤਮ ਕਰਤੀ ਇਹਦਾ ਮਿੰਟ 'ਚ ਇੱਥੇ ਇਹ ਜਿਹੜੀਆਂ ਗੱਲਾਂ ਚੱਲਦੀਆਂ ਉਹ ਉਦੋਂ ਹਜੇ ਲੋਕਾਂ ਨੂੰ ਹੋਰ ਵਿਸ਼ਵਾਸ ਹੋ ਲੈਣ ਦਿਓ ਉਦੋਂ ਹੱਥ ਪਾਵਾਂਗੇ ਜਦੋਂ ਲੋਕ ਆਪ ਕਹਿਣਗੇ ਭਾਈ ਹੱਥ ਪਾਓ ਹੁਣ ਪਹਿਲਾਂ ਪਾਵਾਂਗੇ ਤਾਂ ਇਹ ਗੱਲਾਂ ਦਾ ਉਲਟਾ ਨੁਕਸਾਨ ਆ ਜਿਹੜਾ ਉਹ ਮਤਲਬ ਤੁਸੀਂ ਗੱਲਾਂ ਤਾਂ ਲੱਗ ਰਿਹਾ ਵੀ ਤਿਆਰੀ ਕਰੀ ਬੈਠੇ ਹੋ ਇਹਨਾਂ ਨੇ ਤਾਂ ਕਸਰ ਛੱਡੀ ਨਹੀਂ ਕੋਈ ਉਹ ਚੰਡੀਗੜ੍ਹ ਗੱਲ ਸੁਣ ਲਓ ਜਿਹੜਾ ਚੰਡੀਗੜ੍ਹ ਉਹ ਰਾਜਧਾਨੀ ਵੀ ਆ ਨਾਲ ਉਹ ਯੂਨਿਟਡ ਟਰੀ ਵੀ ਆ ਤੇ ਜਿੰਨੇ ਉੱਥੇ ਚਾਹੇ ਆ ਰਾਜਵੀਰ ਆ ਜਿਹੜਾ ਇਹਨਾਂ ਦਾ ਧੰਦਾ ਕਰਦਾ ਸਾਰਾ ਹੀ ਤੇ ਇਹਨਾਂ ਦੇ ਪਰਿਵਾਰ ਦੇ ਦੋ ਤਿੰਨ ਜੀ ਨੇ ਉਹ ਸਾਰੇ ਹੀ ਉੱਥੇ ਮਾਊਂਟ ਵੀ ਰਿਕਾਰਡਿੰਗਾਂ ਇਹਨਾਂ ਦੀਆਂ ਤਾਜ ਵਿੱਚ ਰਿਕਾਰਡਿੰਗਾਂ ਜਿਹੜੇ ਗੈਸਟ ਹਾਊਸਾਂ ਜਾਂਦੇ ਆ ਉਹ ਸਾਰੇ ਦਿੱਲੀ ਮਤਲਬ ਪੰਜਾਬ ਦੇ ਤੇ ਦਿੱਲੀ ਦੇ ਰੈਸਟ ਹਾਊਸਾਂ ਚ ਫਰੀਬ ਸਟਾਰਾਂ ਚ ਕਰਦੇ ਆ ਸਾਰਾ ਕੰਮ ਇਹ ਜਾ ਕੇ ਉਹ ਸਾਰਿਆਂ ਦੀਆਂ ਵੀਡੀਓ ਰਿਕਾਰਡਿੰਗਾਂ ਐ ਉੱਥੇ ਤਾਂ ਲੱਗੇ ਹੀ ਹੁੰਦੇ ਆ ਕੈਮਰੇ ਤੇ ਉਹ ਸਾਰੇ ਹੀ ਕੈਦ ਨੇ ਇਹ ਚ ਵੀ ਕਿੱਥੇ ਕਿੱਥੇ ਕੀਦੇ ਨਾਲੇ ਕਾਦੇ ਨਾ ਨੇ ਕਾਫੀ ਦਾ ਕੱਪ ਪੀਤਾ ਕਿਦਨ ਲਕੀ ਕੀਤਾ ਉਹ ਤਾਂ ਕੋਈ ਭੁਲੇਖਾ ਹੀ ਛੱਡ ਦੇਣ ਵੀ ਕੋਈ ਗੱਲ ਪਤਾ ਨਹੀਂ ਗਈ ਕਿਹੜੇ ਅਫਸਰ ਕਿੰਨੇ ਪੈਸੇ ਦਿੰਦੇ ਆ ਕੀ ਅਫਸਰਾਂ ਤੋਂ ਲੈਂਦੇ ਆ ਕਿਵੇਂ ਦਿੰਦੇ ਆ ਉਹ ਸਾਰਾ ਕੁਝ ਨਾਦਾ ਇਕੱਲੀ ਇਕੱਲੀ ਚੀਜ਼ ਆ ਜਿਹੜੀ ਉਹ ਹੈਗੀ ਆ ਇੱਕਿਆ ਵੀ ਗੱਲ ਕਹਿੰਦੇ ਕਹਿੰਦੇ ਯਾਰੀ ਆ ਤਾਂ ਦਿੱਲੀ ਇਲੈਕਸ਼ਨਸ ਦੇ ਵਿੱਚ ਜਿਹੜੀ ਰੇਡ ਪਈ ਆ ਸੀਐਮ ਭਗਵੰਤ ਮਾਨ ਦੇ ਹਾਊਸ ਦੇ ਵਿੱਚ ਦਿੱਲੀ ਦੇ ਵਿੱਚ ਉਹ ਕਹਿੰਦੇ ਰਵਨੀਤ ਸਿੰਘ ਬਿੱਟੂ ਨੇ ਪਵਾਈ ਆ ਕਿਉਂ ਪਵਾਈ ਆ ਕਿਉਂਕਿ ਭਗਵੰਤ ਮਾਨ ਨੂੰ ਇਹ ਹੋ ਗਿਆ ਸੀ ਵੀ ਮੇਰਾ ਕਬਜ਼ਾ ਤਾਂ ਇੱਥੇ ਦਿੱਲੀ ਵਾਲਿਆਂ ਦਾ ਹੋ ਗਿਆ ਵੀ ਇਹਨਾਂ ਨੂੰ ਬਾਹਰ ਕੱਢੋ ਦੇਖੋ ਗੱਲ ਇਹ ਆ ਵੀ ਮ ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ ਮੈਂ ਦੱਸ ਰਿਹਾ ਸੀ ਵੀ ਇਹਨੂੰ ਦੋ ਤਿੰਨ ਵਾਰ ਮੈਂ ਸਿਰਫ ਇਹ ਦੋਸਤੀ ਆਪਣੇ ਭਾਈਚਾਰੇ ਬਿਾਰੇ ਪੱਗ ਵਾਲਾ ਭਰਾ ਏ ਪਾਰਲੀਮੈਂਟ ਦੇ ਵਿੱਚ ਇੱਕ ਵਾਰ ਸਾਡੇ ਕੈਂਪੀ ਨੇ ਯੂਪੀ ਤੋਂ ਪਹਿਲਵਾਨ ਨੇ ਉਹ ਦਿਨ ਲਾਈਵ ਆਇਆ ਮੈਂ ਆਪਣੇ ਵੱਲੋਂ ਨਹੀਂ ਬਣਾ ਰਿਹਾ ਤੁਸੀਂ ਸਾਰੇ ਕਿਤੇ ਵੀ ਟੀਵੀ ਤੇ ਦੇਖ ਸਕਦੇ ਹੋ ਇਹ ਕੁਐਸਚਨ ਜ਼ੀਰੋ ਆਰ ਤੇ ਕਿਤੇ ਪੁੱਛ ਰਹੇ ਸੀ ਕੋਈ ਤੇ ਉਹ ਆ ਕੇ ਜਾਂਦਾ ਜਾਂਦਾ ਇਹਨਾਂ ਨੂੰ ਸੁੰਗਣ ਲੱਗ ਗਿਆ ਬੋਲਦੇ ਨੂੰ ਉਹ ਰਿਕਾਰਡਿੰਗ ਆ ਸਾਰੇ ਕੋਲ ਤੁਹਾਡੇ ਲੱਭੋਗੇ ਤੁਸੀਂ ਆ ਜੂਗੀ ਤੇ ਇੱਕ ਵਾਰ ਉਹ ਸੰਘਕੇਗੇ ਦੂਜੀ ਵਾਰ ਸੰਘਕੇ ਉਹਨਾਂ ਨੇ ਇਸ਼ਾਰਾ ਕਰਤਾ ਸਪੀਕਰ ਚੇਅਰ ਵੱਲੋਂ ਵੀ ਹਾਂ ਪੀਤੀ ਹੋਈ ਆ ਕਿਉਂਕਿ ਉਹ ਮੰਦਰ ਆ ਉੱਥੇ ਤੁਸੀਂ ਇੱਕ ਪੀ ਕੇ ਸ਼ਰਾਬੀ ਹੋ ਕੇ ਕਿਵੇਂ ਆ ਸਕਦੇ ਉਹਨਾਂ ਨੇ ਮੈਡੀਕਲ ਟੀਮ ਕਿਹਾ ਵੀ ਚੈੱਕ ਅਪ ਇਹਨਾਂ ਦੀ ਲਈ ਕਰਨਾ ਚਾਹੀਦਾ ਵੀ ਜੇ ਇਹ ਮੰਦਰ ਚ ਸ਼ਰਾਬੀ ਕਿਹਾ ਕਿ ਬੜੀ ਮਾੜੀ ਗੱਲ ਤੇ ਮੈਂ ਇਹਨਾਂ ਨੂੰ ਉੱਥੋਂ ਉਸ ਵੇਲੇ ਜਦ ਇਸ਼ਾਰਾ ਕੀਤਾ ਵੀ ਆਪਣਾ ਬੰਦਾ ਏ ਕਿਉਂ ਐ ਚਲੋ ਮੈਂ ਗੱਡੀ ਚ ਇੱਕਦਮ ਲੈ ਕੇ ਪਹਿਲੀ ਵਾਰ ਇਹ ਹੋਇਆ ਦੂਜੀ ਵਾਰ ਇੱਕ ਹਿਮਾਚਲ ਦੇ ਹੀ ਆਪਣੇ ਐਮਪੀ ਨੇ ਤੇ ਉਹਨਾਂ ਨੇ ਇਹਨਾਂ ਨੂੰ ਆ ਕੇ ਬੈਠ ਕੇ ਨਾਲ ਜਦੋਂ ਇਹਨਾਂ ਨੇ ਅਸਲੀ ਗੱਲ ਇਹ ਸ਼ੁਰੂ ਉਦੋਂ ਹੋਈ ਸੀ ਜਦੋਂ ਐਮਪੀਆਂ ਦੇ ਨਾਲਦਿਆਂ ਨੇ ਇੱਕ ਖਾਲਸਾ ਸਾਹਿਬ ਇੱਕ ਐਮਪੀ ਧਰਮਵੀਰ ਗਾਂਧੀ ਜਿਨ੍ਹਾਂ ਨੇ ਇਹ ਗੱਲ ਕਹੀ ਸੀ ਵੀ ਸਪੀਕਰ ਸਾਹਿਬ ਨੂੰ ਵੀ ਹੱਥ ਜੋੜ ਕੇ ਸਾਡੀ ਸੀਟ ਬਦਲ ਦਿਓ ਵੀ ਅਸੀਂ ਸਵੇਰੇ ਪਾਠ ਕਰਕੇ ਆਉਨੇ ਆ ਪੂਜਾ ਕਰਕੇ ਆਉਨੇ ਆ ਇਹ ਸਵੇਰੇ ਉਹਹਿ ਜੀ ਸਮੈਲ ਸ਼ਰਾਬ ਦੀ ਆਉਂਦੀ ਆ ਗੰਦੀ ਵੀ ਅਸੀਂ ਨਾਲ ਬਹਿ ਨਹੀਂ ਸਕਦੇ ਸਾਡੀ ਸੀਟ ਚੇਂਜ ਕਰ ਦਿਓ ਉਹ ਬੜੇ ਗੁੱਸੇ ਸੀ ਵੀ ਇਹ ਬੰਦਾ ਕਰ ਕੀ ਰਿਹਾ ਤੇ ਫਿਰ ਇੱਕ ਵਾਰ ਇਹਨਾਂ ਦੇ ਪੀਏ ਹੁੰਦਾ ਸੀ ਪੁਰਾਣਾ ਹੁਣ ਤਾਂ ਨਹੀਂਗਾ ਉਹਨੂੰ ਮੈਂ ਛੇਤੀ ਇਹਨਾਂ ਨੂੰ ਚਕਵਾ ਕੇ ਉਧਰ ਭੇਜਿਆ ਵੀ ਲੈ ਕੇ ਜਾਓ ਉਹ ਗੱਲਾਂ ਸੀ ਬਾਕੀ ਇਹਨਾਂ ਵੱਲੋਂ ਨਹੀਂ ਕੋਈ ਕਸਰ ਛੱਡੀ ਇਹ ਤਾਂ ਮੇਰੇ ਤੇ 2 ਕਰੋੜ ਰੁਪਈਆ ਐਨ ਕਾਗਜ ਜਿੱਦਣ ਭਰਨੇ ਸੀ ਆ ਇਲੈਕਸ਼ਨ ਜਦੋਂ ਸੀ 8 ਮਹੀਨੇ ਪਹਿਲਾਂ ਤੇ ਮੈਂ ਪਰਿਵਾਰ ਬੱਚੇ ਸਸਮੇਤ ਮੈਨੂੰ ਸੜਕ ਤੇ ਬਾਹਰ ਕੱਟਦਾ ਸੀ ਇਹ ਕਾਹਦਾ ਦੋਸਤ ਆ ਇਹ ਤਾਂ ਮਤਲਬ ਦੋਸਤ ਕਹਿਣ ਦੇ ਹੀ ਲਾਇਕ ਨਹੀਂਗਾ ਇਸ ਕਰਕੇ ਇਹ ਗੱਲਾਂ ਨਹੀਂ ਗਈਆਂ ਹਾਂ ਇਹ ਜ਼ਰੂਰ ਗੱਲ ਆ ਵੀ ਪੋਲੀਟੀਕਲੀ ਆਪਸ ਵਿੱਚ ਜਿਹੜੇ ਆ ਉਹ ਗੱਲਾਂ ਹੁੰਦੀਆਂ ਬਿਆਨਵਾਜੀ ਹੁੰਦੇ ਆ ਪਰ ਕਦੇ ਜਿਹੜਾ ਜਾਤੀ ਕਿਸੇ ਤੱਕ ਨਹੀਂ ਕੋਈ ਗਿਆ ਸੀ ਪਰ ਇਹ ਪਰਸਨਲ ਜਿਹੜਾ ਹੈ ਉੱਥੇ ਤੱਕ ਜਾਂਦੇ ਆ ਤੇ ਜਿਹਹ ਜਿਆ ਕਰਨਗੇ ਉਹ ਜਿਹਾਂ ਭਰਨਗੇ ਗਲਤ ਇੰਨੀ ਆ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਲਿੰਕ ਚ ਆ ਬੀਜੇਪੀ ਦੇ ਆ ਰਹੇ ਨੇ ਦੇਖੋ ਮੈਂ ਮੈਂ ਸੱਚੀ ਗੱਲ ਤੁਹਾਨੂੰ ਦੱਸਦਾ ਇਹ ਜੇ ਘਟੀਆ ਬੰਦੇ ਆ ਬੀਜੇਪੀ ਬੀਜੇਪੀ ਤਾਂ ਇਹ ਡੀ ਬੜੀ ਪਾਰਟੀ ਆ ਯਾਰ ਤੀਜੀ ਵਾਰ ਸਰਕਾਰ ਦੇਸ਼ ਚ ਆ ਗਈ ਅੱਜ ਸਾਰੀਆਂ ਸਟੇਟਾਂ ਚ ਬੀਜੇਪੀ ਦੇ ਮੁੱਖ ਮੰਤਰੀ ਆ ਤੇ ਅਸੀਂ ਇਹ ਇੱਕ ਸ਼ਰਾਬੀ ਬੰਦੇ ਤੋਂ ਇੱਕ ਪਿਟੇ ਹੋਏ ਬੰਦੇ ਤੋਂ ਜਿਹਦਾ ਜਰਾਜਾ ਹੀ ਨਿਕਲ ਗਿਆ ਜਿਵੇਂ ਜਿਵੇਂ ਮੈਂ ਤੁਹਾਨੂੰ ਮੈਂ ਦੱਸਿਆ ਵੀ ਕਿੱਥੇ ਨਹਿਰ ਪੱਟੀ ਆ ਉਹ ਕਹਿੰਦੇ ਨਹਿਰ ਪੱਟ ਦੇਣੀ ਹੈ ਕਿੱਥੇ ਛਾਪਰ ਕੰਢੀ ਮੈਂ ਆ ਕਰ ਦੇਣਾ ਮੈਂ ਕਿੱਥੇ ਆ ਕਰ ਦੇਣਾ 1000 ਰੁਪਏ ਤਾਂ ਦਿੱਤਾ ਨਹੀਂ ਗਿਆ ਭੈਣਾ ਮਾਮਾ ਨੂੰ ਇਸ ਕਰਕੇ ਇਹ ਜੀ ਇਹ ਜ ਇੱਕ ਕਿਚੜ ਚ ਇਹ ਜੀ ਗੰਦ ਚ ਹੱਥ ਪਾਵਾਂਗੇ ਤੇ ਤੁਸੀਂ ਆਪ ਅੰਦਾਜ਼ਾ ਲਾਓ ਤੇ ਉਹ ਹੱਥ ਚੋਂ ਵੀ ਬਦਬੂ ਆਉਣ ਲੱਗ ਜੂਗੀ ਇਸ ਕਰਕੇ ਇਹ ਇਹਨਾਂ ਨੂੰ ਮੁਬਾਰਕ ਇਹਨਾਂ ਨੂੰ ਸਲਾਮ ਭਾਜਪੀ ਬਿਲਕੁਲ ਕਦੇ ਇਹ ਜਿਹਾ ਕੰਮ ਨਹੀਂ ਕਰੂਗੀ ਜ਼ਿੰਮੇਵਾਰੀ ਨਾਲ ਮੈਂ ਕਹਿਣਾ ਬੀਜੇਪੀ ਪੂਰੇ ਟਾਈਮ ਤੇ ਜਦੋਂ ਇਲੈਕਸ਼ਨ ਆਏਗੀ 27 ਚ ਉਦੋਂ ਤਿਆਰੀ ਨਾਲ ਲੜੇਗੀ ਇਹ ਕਿਸੇ ਨੂੰ ਮੌਕਾ ਨਹੀਂ ਦੇਏਗੀ ਵੀ 5 ਸਾਲ ਭਾਈ ਸਾਨੂੰ ਪੂਰਾ ਨਹੀਂ ਟਾਈਮ ਮਿਲਿਆ 5 ਸਾਲ ਕਰਨ ਇਹ ਟਰਮ ਲੋਕਾਂ ਨੇ 5 ਸਾਲ ਦੀ ਦਿੱਤੀ ਦਿਖਾਉਣ ਕੀ ਕਰ ਸਕਦੇ ਆ ਉਦੋਂ ਗੱਲ ਕਰਾਂਗੇ ਇੱਕ ਕਹਿੰਦੇ ਨੇ ਵੀ ਹੁਣ ਜਿਹੜਾ ਗਠਜੋੜ ਹੋਣਾ ਸੀ ਉਸ ਦੇ ਵਿੱਚ ਕਿੱਥੇ ਨਾ ਕਿੱਥੇ ਜੇ ਕੋਈ ਰਿਕਵਰਡ ਸੀ ਰਵਨੀਤ ਸਿੰਘ ਬਿੱਟੂ ਸੀਗੇ ਹੁਣ ਤੁਸੀਂ ਵਿਆਹ ਤੇ ਵੀ ਜਾਏ ਲੱਗਦਾ ਰਿਕਵਰਡ ਖਤਮ ਹੋ ਗਈ ਗੜਜੋੜ ਹੋਊਗਾ ਦੁਆਰਾ ਨਹੀਂ ਮੈਂ امی ਤੁਹਾਨੂੰ ਕਹਾ ਸਭ ਤੋਂ ਪੁਰਾਣਾ ਅਲਾਈਅੰਸ ਅਕਾਲੀ ਦਲੀ ਸੀ ਐਨਡੀਆ ਦਾ ਅਸੀਂ ਤਾਂ ਨਵੇਂ ਆਏ ਆ ਬੀਜੇਪੀ ਚ ਪਰ ਇਹਨਾਂ ਨੇ ਕੀ ਕੀਤਾ ਜਦੋਂ ਐਨ ਔਖਾ ਵੇਲਾ ਸੀ ਬੀਜੇਪੀ ਤੇ ਉਸ ਵੇਲੇ ਪਾਰਟੀ ਨੂੰ ਜਿਹੜਾ ਏ ਉਹ ਆਪਣੇ ਬੀਜੇਪੀ ਨੂੰ ਧੋਖਾ ਦਿੱਤਾ ਬੀਜੇਪੀ ਨੇ ਉਸ ਔਖੇ ਵੇਲੇ 117 ਇਲੈਕਸ਼ਨਾਂ ਲੜ ਲਈਆਂ ਜਦੋਂ ਛੱਡੇ ਆ ਸੀ ਉਸ ਵੇਲੇ ਅਸੀਂ ਤਾਂ 13 ਪਾਰਲੀਮੈਂਟ ਦੀਆਂ ਲੜ ਲਈਆਂ ਹੁਣ ਤੱਕ ਖੇੜ ਹੀ ਕੋਈ ਨਹੀਂ ਗਈ ਹੁਣ ਤਾਂ ਦੇਖੋ ਸਾਰੀਆਂ ਸਟੇਟਾਂ 'ਚ ਤੀਜੀ ਵਾਰ ਅਸੀਂ ਤਾਂ ਰੱਬ ਦੀ ਮਿਹਰ ਨਾਲ ਬਿਲਕੁਲ ਲੋਕਾਂ ਦੇ ਲਈ ਡਬਲ ਇੰਜਨ ਦੀ ਸਰਕਾਰ ਬੀਜੇਪੀ ਆਪਣੇ ਦਮ ਤੇ ਬਣਾਏਗੀ ਨਹੀਂ ਅਕਾਲੀ ਦਲ ਦੇ ਨਾਲ ਲੈ ਕੇ ਤਾਂ ਉਹੀ ਜੋ ਫਿਰ ਪਹਿਲਾਂ ਕਰਦੇ ਰਹੇ ਆ ਤਾਂ ਉਹੀ ਲੋਕ ਕਹਿਣਗੇ ਵੀ ਤੁਸੀਂ ਨਵਾਂ ਕੀ ਕਰੋਗੇ ਅਸੀਂ ਤਾਂ ਬੀਜੇਪੀ ਆਪਣੇ ਮੰਡਟ ਤੇ ਆ ਕੇ ਨਵੀਆਂ ਜਿਹੜੀਆਂ ਪੰਜਾਬ ਦੇ ਲਈ ਮਾਰਕੀ ਤੇ ਕੰਮ ਕਰਾਂਗੇ ਪੰਜਾਬ ਨੂੰ ਦੁਬਾਰਾ ਅਸਮਾਨ ਤੇ ਪਰਮਾਤਮਾ ਦੀ ਮਿਹਰ ਨਾਲ ਉਸ ਬਲੰਦੀਆਂ ਤੇ ਲੈ ਕੇ ਜਾਣਾ ਢੱਲੇਵਾਲ ਨੂੰ 100 ਦਿਨ ਹੋਣ ਵਾਲੇ ਨੇ ਕੀ ਕਹੋਗੇ ਵੀ ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਮੈਂ ਪੰਜਾਬੀਆਂ ਦੀ ਗੱਲ ਕਰਦਾ ਤੁਸੀਂ ਕਿਸਾਨਾਂ ਲਈ ਜਦੋਂ ਕਾਂਗਰਸ ਪਾਰਟੀ ਦੇ ਵਿੱਚ ਸੀ ਉਹ ਤਾਂ ਧਰਨੇ ਵੀ ਲਾਈ ਰੱਖੇ ਸਰਕਾਰ ਦੇ ਖਿਲਾਫ ਲਾਈ ਰੱਖੇ ਹੁਣ ਤਾਂ ਤੁਸੀਂ ਸਰਕਾਰ ਦੇ ਵਿੱਚੋਂ ਫਿਰ ਮਸਲੇ ਹੱਲ ਕਰਾ ਦਿਓ ਨਹੀਂ ਢੱਲੇਵਾਲ ਸਾਹਿਬ ਨਾਲ ਦੇਖੋ ਕਿਸ ਨੇ ਆ ਕਾਂਗਰਸ ਨੇ ਜਿਹੜੇ ਮਦਦਾਂ ਲਈਆਂ ਜਾਂ ਇਹ ਜਾ ਕੇ ਫੋਟੋਆਂ ਖਿਚਾ ਕੇ ਮੁੜਿਆ ਹੈ ਡੱਲੇਵਾਲ ਸਾਹਿਬ ਨੇ ਜਦੋਂ ਕਿ ਉਹਨਾਂ ਨਾਲ ਸਾਰੇ ਮੰਤਰੀ ਉਹਨਾਂ ਦੇ ਹੁਕਮ ਤੇ ਉਹਨਾਂ ਦੀ ਗੱਲ ਕਰਦੇ ਆ ਜੋ ਉਹ ਕਹਿੰਦੇ ਆ ਉਹ ਗੱਲ ਸੁਣਦੇ ਆ ਤੇ ਹੁਣ ਤਾਂ ਇੰਨਾ ਵਧੀਆ ਮਾਤਾਵਰਣ ਬਣ ਗਿਆ ਬਾਹਰ ਆ ਕੇ ਦੋਨੋਂ ਹੀ ਇਹ ਕਹਿੰਦੇ ਆ ਵੀ ਬੜੀ ਵਧੀਆ ਸਾਡੀ ਜਿਹੜੀ ਗੱਲਬਾਤ ਚੱਲ ਰਹੀ ਆ ਮੀਟਿੰਗ ਚੱਲ ਰਹੀ ਆ ਤੇ ਮੈਨੂੰ ਉਮੀਦ ਆ ਜਿਸ ਹਿਸਾਬ ਨਾਲ ਇਹ ਮੀਟਿੰਗਾਂ ਚੱਲ ਰਹੀਆਂ ਨੇ ਹੁਣ ਦੁਬਾਰਾ ਫੇਰ 15 ਮਾਰਚ ਨੂੰ ਮੇਰੀ ਖਿਆਲ ਤੇ ਜੋ 19 ਮਾਰਚ ਨੂੰ ਬੜੀ ਵਧੀਆ ਕੋਆਰਡੀਨੇਸ਼ਨ ਅਡਾ ਕੰਮ ਚੱਲ ਰਿਹਾ ਤੇ ਪੰਜਾਬ ਦੇ ਲਈ ਵੱਧ ਤੋਂ ਵੱਧ ਮੰਗਣ ਚੀਜ਼ਾਂ ਪੰਜਾਬ ਦੇ ਫਸਲਾਂ ਲਈ ਮੰਗਣ ਪੰਜਾਬ ਦੇ ਫਾਰਟੀਕਲਚਰ ਚੀਜ਼ ਮੰਗਣ ਪੰਜਾਬ ਦੇ ਡੇਰੀ ਲਈ ਮੰਗਣ ਪੰਜਾਬ ਦੇ ਫਲੋਰੀ ਕਲਚਰ ਲਈ ਮੰਗਣ ਪੰਜਾਬ ਦੀ ਗੱਲ ਕਰਨ ਮੇਰੇ ਮੈਂ ਤਾਂ ਦਿਲੋਂ ਇਹ ਚਾਹੂੰਗਾ ਵੀ ਬਾਹਰ ਵਾਲੇ ਜਿਹੜੇ ਆ ਉਹ ਆਪਣੇ ਆਪ ਆਪਣੀ ਲੜਾਈ ਲੜਨਗੇ ਵੱਡੇ ਸੂਬੇ ਆ ਆਪਾਂ ਆਪਣੀ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਨੌਜ